9 ਵਜੇ ਉਹਨਾਂ ਨੇ ਹਮਲਾ ਕੀਤਾ। ਉਹਨਾਂ ਦੇ ਹੱਥਾਂ ਵਿੱਚ ਡੰਡੇ ਸੀਗੇ, ਗੰਡਾਸੀਆਂ ਸੀਗੀਆਂ, ਤਲਵਾਰਾਂ ਸੀਗੀਆਂ। ਮੇਰਾ ਫੋਨ ਖੋਹ ਕੇ ਲੈ ਕੇ ਗਏ, ਮੈਨੂੰ ਮਾਰਿਆ, ਮੇਰੇ ਸਿਰ 'ਚ ਡੰਡੇ ਮਾਰੇ ਉਹਨੇ ਔਰ ਮੇਰੇ ਨਾਲ। ਸਾਨੂੰ ਅਗਰ ਇੰਨਾ ਪਤਾ ਹੁੰਦਾ ਕਿ ਉਹਨਾਂ ਨੇ ਮੇਰੇ ਬ੍ਰਦਰ ਨਾਲ ਇਹ ਹਾਲ ਕਰਨੇ, ਉਹਦੀ ਸੱਜੀ ਬਾਂਹ ਵੱਢ ਦੇਣੀ ਹੈ, ਕਿ ਅਸੀਂ ਤਾਂ ਉਹਨੂੰ ਰੱਖਣਾ ਹੀ ਨਹੀਂ ਸੀਗਾ ਘਰਾਂ। ਸਾਨੂੰ ਖੁਦ ਨਹੀਂ ਸਮਝ ਆਉਂਦੀ ਕਿ ਸਾਡੀ ਉਹਨਾਂ ਨਾਲ ਇਹੋ ਜਿਹੀ ਕਿਹੜੀ ਦੁਸ਼ਮਣੀ ਹੈ ਕਿ ਜਿਹੜਾ ਉਹ ਸਾਨੂੰ ਮਾਰਨ ਤੱਕ ਆ ਗਏ ਹੈ।
ਮੈਂ ਆਪਣੇ ਘਰ ਵਾਲੇ ਨੂੰ ਹੁਣ ਵੀ ਬਾਹਰ ਨਹੀਂ ਕੱਢ ਸਕਦੀ। ਇਹਨਾਂ ਨੂੰ ਜਾਨ ਤੇ ਮਾਰਨ ਦਾ ਉਹਨਾਂ ਨੇ ਧਮਕੀ ਦਈ ਹੋਈ ਹੈ ਸਾਨੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ sattrang kuts. ਜਿਵੇਂ ਸਭ ਜਾਣਦੇ ਨੇ ਕਿ ਪੰਜਾਬ ਦੇ ਵਿੱਚ ਨਿੱਤ ਖਬਰਾਂ ਆਉਂਦੀਆਂ ਕੁੱਟਮਾਰ ਨੂੰ ਲੈ ਕੇ। ਸੋ ਇੱਕ ਆਪਣੇ ਕੋਲ ਇਦਾਂ ਦਾ ਜੋ ਕੇਸ ਆਇਆ ਜਿੱਥੇ ਇੱਕ ਪਰਿਵਾਰ ਦੇ ਨਾਲ ਕੁੱਟਮਾਰ ਹੋਈ ਹੈ ਕਿ ਪਿੰਡ ਵਾਸੀਆਂ ਵੱਲੋਂ, ਤੇ ਬਹੁਤ ਸਾਰੇ ਹੋਰ ਵੀ ਕਹਿੰਦੇ ਨੇ ਬਾਹਰੋਂ ਲੋਕ ਆਏ ਹੋਏ ਸੀ। ਸੋ ਪੂਰੀ ਘਟਨਾ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੋ ਪਰਿਵਾਰ ਸਾਡੇ ਨਾਲ ਹੈ। ਕੀ ਨਾਂ ਹੈ ਜੀ ਤੁਹਾਡਾ?
ਸਤਵਿੰਦਰ ਕੌਰ।
ਸਤਵਿੰਦਰ, ਕੀ ਕਹਿਣਾ ਚਾਹੋਗੇ ਜਿੱਦਾਂ ਇਸ ਤਸਵੀਰਾਂ ਦੇ ਵਿੱਚ ਸੱਟਾਂ ਲੱਗੀਆਂ ਹੋਈਆਂ ਨੇ ਤੁਹਾਡੇ ਪਰਿਵਾਰ ਦੀਆਂ, ਕੀ ਕਹਿਣਾ ਚਾਹੋਗੇ, ਕੀ ਘਟਨਾ ਸੀ, ਕੀ ਵਾਕਿਆ ਸੀ?
ਇਹ 30 ਤਰੀਕ ਰਾਤ ਦੀ ਘਟਨਾ ਹੈ, 9 ਵਜੇ ਦੇ ਕਰੀਬ, ਔਰ 25-30 ਬੰਦੇ ਜਿਹੜੇ ਕਿ 12-13 ਸਾਡੇ ਪਿੰਡ ਦੇ ਆ ਤੇ ਬਾਕੀ ਅਣਪਛਾਤੇ ਸੀਗੇ, ਸਾਡੇ ਘਰ ਤੇ 9 ਵਜੇ ਕਰੀਬ ਉਹਨਾਂ ਨੇ ਹਮਲਾ ਕੀਤਾ। ਉਹਨਾਂ ਦੇ ਹੱਥਾਂ ਵਿੱਚ ਡੰਡੇ ਸੀਗੇ, ਗੰਡਾਸੀਆਂ ਸੀਗੀਆਂ, ਤਲਵਾਰਾਂ ਸੀਗੀਆਂ ਔਰ ਸਾਨੂੰ, ਸਾਡੇ ਫੈਮਿਲੀ ਮੈਂਬਰਸ ਨੂੰ ਉਹਨਾਂ ਨੇ ਬੇਰਹਿਮੀ ਨਾਲ ਮਾਰਿਆ। ਮੇਰੇ ਬ੍ਰਦਰ ਦੀ ਬਾਂਹ ਕੱਟੀ ਗਈ ਹੈ, ਤੁਸੀਂ ਦੇਖ ਸਕਦੇ ਹੋ, PGI ਉਹਦਾ ਆਪਰੇਸ਼ਨ ਹੋਇਆ ਏ ਔਰ ਸੱਜੀ ਬਾਂਹ ਏ। ਉਹ ਸਿਰਫ 2 ਦਿਨ ਵਾਸਤੇ ਅਕੈਡਮੀ ਚੋਂ ਆਇਆ ਸੀਗਾ, ਉਹ ਪੇਪਰਾਂ ਦੀ ਪ੍ਰੈਪਰੇਸ਼ਨ ਕਰਦਾ ਪਿਆ, 2 ਦਿਨ ਵਾਸਤੇ ਆਇਆ ਔਰ ਉਹਦੀ ਉਹਨਾਂ ਨੇ ਇਹ ਹਾਲਤ ਕਰ ਦਿੱਤੀ, ਜਦ ਕਿ ਕੋਈ ਇੱਦਾਂ ਦਾ ਕੋਈ ਉਸ ਦਿਨ ਦਾ ਹੈ ਵੀ ਨਹੀਂ ਸੀਗਾ ਸੀਨ, ਜੋ ਕਿ ਉਹਨਾਂ ਨੇ ਇੰਨੇ ਬਾਹਰ ਤੋਂ ਬੁਲਾਏ ਆ। ਕੁਛ ਵੀ ਮਤਲਬ ਕਹਿ ਸਕਦੇ ਆ ਕਿ ਉਹਨਾਂ ਦੀ ਇਹ ਪਹਿਲਾਂ ਪਲੈਨਿੰਗ ਸੀਗੀ ਜਾਂ ਕੀ ਸੀਗੀ, ਉਹ ਉਹੀ ਜਾਣਦੇ ਆ।
ਕੋਈ ਰੰਜਿਸ਼ ਸੀ ਪੁਰਾਣੀ? ਕਿਉਂਕਿ ਐਦਾਂ ਦਾ ਕੋਈ ਹੈ ਨਹੀਂ ਕਿ ਜਿੱਦਾਂ ਸਿੱਧੇ ਹੀ ਆ ਕੇ ਲੜ ਪਏ ਤੁਹਾਡੇ ਨਾਲ। ਤੇ ਕਿੰਨੇ ਟਾਈਮ ਸੀ, ਕਿਹੜਾ ਸਮਾਂ ਸੀ ਜਿਸ ਟਾਈਮ ਲੜਾਈ ਹੋਈ, ਤੇ ਪੁਰਾਣੀ ਕੀ ਰੰਜਿਸ਼ ਸੀ ਕਿ ਜਿਹੜਾ ਐਦਾਂ ਕੁੱਟਮਾਰ ਹੋਈ ਹੈ ਪਰਿਵਾਰ ਦੇ ਨਾਲ?
ਅਸਲ 'ਚ ਸਰ 4-5 ਸਾਲ ਪਹਿਲਾਂ ਜਿੱਦਾਂ ਦੀਵਾਲੀ ਦੇ ਪਟਾਕੇ, ਸਾਡੇ ਚਾਚਾ ਜੀ ਦਾ ਘਰ ਉਹਨਾਂ ਦੇ ਘਰ ਦੇ ਕੋਲ ਹੀ ਹੈ, ਗਵਾਂਢ ਵਿੱਚ ਹੀ ਪੈਂਦੇ ਆ ਇਹ, ਔਰ ਉਹ ਆਪਸ 'ਚ ਉਹ ਬੈਠੇ ਸੀਗੇ ਦੀਵਾਲੀ 'ਚ, ਦੀਵਾਲੀ ਵਾਲੇ ਦਿਨ, ਔਰ ਉਹ ਬੰਬ ਪਟਾਕੇ ਸਾਡੇ ਘਰ 'ਚ ਗਿਰ ਰਹੇ ਸੀਗੇ ਚਾਚਾ ਜੀ ਦੇ। ਚਾਚਾ ਜੀ ਨੇ ਉਹਨਾਂ ਨੂੰ ਰਿਕਵੈਸਟ ਕੀਤੀ ਕਿ ਸਾਡੇ ਬੱਚੇ ਘਰ ਹੈ ਔਰ ਸਾਡੀ ਮਤਲਬ ਲੇਡੀਜ਼ ਘਰ ਹੈ, ਕਿ ਤੁਸੀਂ ਆਹ ਚੀਜ਼ ਨਾ ਕਰੋ। ਪਰ ਉਸ ਟਾਈਮ ਉਹਨਾਂ ਨੇ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ ਹੈ ਔਰ ਕਰ ਦਿੱਤੀ ਸੀਗੀ। ਉਸ ਤੋਂ ਬਾਅਦ ਇਹ ਚੱਲਦਾ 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 ਇਹ ਹੁਣ ਤੱਕ ਇੱਥੇ ਇਹ ਰੂਪ ਧਾਰਨ ਕਰ, ਸਾਨੂੰ ਖੁਦ ਨਹੀਂ ਸਮਝ ਆਉਂਦੀ ਕਿ ਸਾਡੀ ਉਹਨਾਂ ਨਾਲ ਇਹੋ ਜਿਹੀ ਕਿਹੜੀ ਦੁਸ਼ਮਣੀ ਹੈ ਕਿ ਜਿਹੜਾ ਉਹ ਸਾਨੂੰ ਮਾਰਨ ਤੱਕ ਆ ਗਏ ਹੈ। ਔਰ ਉਹਨਾਂ ਦਾ ਜਦੋਂ ਉਹ 30 ਤਰੀਕ ਰਾਤ ਨੂੰ ਆਏ, ਉਹਨਾਂ ਦੇ ਮੂੰਹਾਂ ਤੋਂ ਇਹੀ ਆ ਰਿਹਾ ਸੀਗਾ ਕਿ ਅਸੀਂ ਉਹਨੂੰ ਮਾਰ ਦੇਣਾ ਗੁਰਮੀਤ ਸਿੰਘ, ਜਦ ਕਿ ਬਲਜਿੰਦਰ ਸਿੰਘ ਦਾ ਪਾਪਾ ਏ, ਔਰ ਉਹਨਾਂ ਨੂੰ ਮਾਰ ਦੇਣਾ, ਬਲਜਿੰਦਰ ਨੂੰ ਮਾਰ ਦੇਣਾ ਏ, ਉਹਨਾਂ ਦੇ ਇਹੀ ਮੂੰਹ ਵਿੱਚੋਂ ਨਿਕਲ ਰਿਹਾ ਸੀਗਾ। ਔਰ ਸਾਡੇ ਸਾਰੇ ਘਰ ਵਿੱਚ ਉਹਨਾਂ ਨੇ ਤੋੜ ਫੋੜ ਕੀਤੀ ਹੈ ਚਾਚਾ ਜੀ ਨੂੰ, ਔਰ ਲੱਭਦੇ ਰਹੇ ਆ ਕਿ ਉਸ ਨੂੰ ਬਾਹਰ ਕੱਢੋ, ਔਰ ਜਿਹੜਾ ਉਹਨਾਂ ਦੇ ਸਾਹਮਣੇ ਆ ਰਿਹਾ ਸੀਗਾ ਉਸ ਨੂੰ ਉਹ ਮਾਰ ਰਹੇ ਸੀਗੇ। ਮੇਰੇ ਫੋਨ ਇੱਥੇ ਤੱਕ ਕਿ ਉਹਨਾਂ ਨੇ ਜਿਹੜਾ ਮੇਰੇ ਫੋਨ, ਮੈਂ ਵੀਡੀਓ ਬਣਾ ਰਹੀ ਸੀਗੀ ਉਹਨਾਂ ਦੀ, ਕਿਉਂਕਿ ਉਹ ਸਰੇਆਮ ਗੁੰਡਾਗਰਦੀ ਤੇ ਉਤਰੇ ਆਏ ਹੋਏ ਸੀਗੇ।
ਮੈਂ ਜਿਹੜੀ ਵੀਡੀਓ ਬਣਾ ਰਹੀ ਸੀਗੀ, ਮੇਰਾ ਫੋਨ ਖੋਹ ਕੇ ਲੈ ਕੇ ਗਏ, ਮੈਨੂੰ ਮਾਰਿਆ, ਮੇਰੇ ਸਿਰ 'ਚ ਡੰਡੇ ਮਾਰਿਆ ਉਹਨੇ ਔਰ ਮੇਰੇ ਨਾਲ ਬਦਤਮੀਜ਼ੀ ਕਰਨੇ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਬਲਜਿੰਦਰ ਸਿੰਘ ਦੀ ਜਦੋਂ ਬਾਂਹ ਕੱਟੀ ਗਈ, ਸਾਡੇ ਘਰ ਵਿੱਚ ਅਲੱਗ-ਅਲੱਗ ਕਮਰੇ ਆ, ਬਲਜਿੰਦਰ ਅਲੱਗ ਕਮਰੇ ਵਿੱਚ ਪਿਆ ਸੀਗਾ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਬਲਜਿੰਦਰ ਉਸ ਕਮਰੇ ਵਿੱਚ, ਬਲਜਿੰਦਰ ਜੀ ਦੀ ਬਾਂਹ ਕੱਟੀ ਗਈ ਹੈ, ਇਹ ਭਰਾ ਏ ਮੇਰਾ।
ਬਲਜਿੰਦਰ ਕੌਣ ਹੈ? ਬਲਜਿੰਦਰ ਕੌਣ?
ਹਾਂਜੀ, ਉਹਨਾਂ ਨੂੰ ਪਤਾ ਲੱਗਿਆ ਜਦੋਂ ਖੜਕਾ ਹੋਇਆ ਉਸ, ਕਿਉਂਕਿ ਉਹ ਲੁਕ ਰਿਹਾ ਸੀਗਾ। ਹੁਣ ਮੰਨੋਗੇ ਨਹੀਂ, 25-30 ਬੰਦਿਆਂ ਸਾਹਮਣੇ ਇੱਕ ਦੋ ਬੰਦਾ ਕੀ ਕਰ ਲੇਗਾ? ਉਹ ਲੁਕ ਰਿਹਾ ਸੀਗਾ ਔਰ ਉਹਦੀ ਜਦੋਂ ਖੜਕਾ ਹੋਇਆ, ਅੱਗ ਬੁਝਾਊ ਯੰਤਰ ਪਿਆ ਸੀਗਾ, ਉਹਦੇ ਖੜਾਕ ਨਾਲ ਨਾ ਉਹਨਾਂ ਨੂੰ ਪਤਾ ਲੱਗ ਗਿਆ ਕਿ ਇੱਥੇ ਹੈਗੇ ਆ ਔਰ ਉਹਨਾਂ ਨੇ ਉਹਨੂੰ ਬਹੁਤ ਬੇਰਹਿਮੀ ਨਾਲ ਮਾਰਿਆ। ਅਸਲ 'ਚ ਉਹਦੇ ਸਿਰ 'ਚ ਵਾਰ ਕਰਨਾ ਚਾਹੁੰਦੇ ਸੀਗੇ, ਪਰ ਉਹਦੀ ਸੱਜੀ ਬਾਂਹ ਜਿਹੜੀ ਕਿ ਬਹੁਤ ਇੰਜਰਡ ਹੋ ਚੁੱਕੀ ਆ, ਉਹਦਾ ਆਪਰੇਸ਼ਨ ਹੋਇਆ ਏ, ਸੱਜੀ ਬਾਂਹ ਏ, ਉਹਨੂੰ ਡਾਕਟਰ ਨੇ ਕਿਹਾ ਕਿ 8-9 ਮਹੀਨੇ ਬਾਂਹ ਨੂੰ ਹਿਲਾ ਨਹੀਂ ਸਕਦਾ। ਉਹਦੇ ਕੀ ਰਹਿ ਗਿਆ ਪਿੱਛੇ ਕਿਆ ਉਹ?
ਜਿੱਦਾਂ ਤੁਸੀਂ ਕਿਹਾ ਕਿ ਅੱਜ ਤੋਂ 4-5 ਸਾਲ ਪਹਿਲਾਂ ਉਹਨਾਂ ਇਹ ਯਾਨੀ ਲੜਾਈ ਹੋਈ ਸੀ ਤੁਹਾਡੇ ਨਾਲ, ਇਹਨਾਂ 4-5 ਸਾਲਾਂ ਦੇ ਵਿੱਚ ਪਹਿਲਾਂ ਨਹੀਂ ਕਦੇ ਕੋਈ ਇਹਨਾਂ ਨੇ ਕੁੱਟਮਾਰ ਕਰਨ ਦੀ ਜਾਂ ਲੜਾਈ ਕੋਈ ਕਰਨ ਦੀ ਕੋਸ਼ਿਸ਼ ਕੀਤੀ ਹੈ? ਹੁਣੇ ਕਿਉਂ? ਹੁਣੇ ਕਿਉਂ? ਕਿ ਉਹਨਾਂ ਨੇ ਪਹਿਲਾਂ ਪਲਾਨ ਬਣਾਇਆ ਹੋਇਆ ਸੀ?
ਅਸਲ 'ਚ ਉਹ ਪੇਪਰਾਂ ਦੀ ਤਿਆਰੀ ਕਰ ਰਿਹਾ ਸੀਗਾ। ਸਰਪੰਚ ਸਾਹਿਬ ਨੂੰ ਸਾਫ਼ ਪਤਾ ਸੀਗਾ, ਕਿਉਂਕਿ ਉਹ ਸਿਗਨੇਚਰ ਵਗੈਰਾ ਕਰਵਾ ਕੇ ਆਪਣੀ ਅਕੈਡਮੀ 'ਚ ਉਹਨੇ ਫੋਰਮ ਦਿੱਤੇ ਸੀਗੇ। ਅਸਲ 'ਚ ਇਹਨਾਂ ਨੂੰ ਅਸੀਂ ਤਾਂ ਇਹੀ ਕਵਾਂਗੇ ਕਿ ਇਹਨਾਂ ਨੂੰ ਪਤਾ ਸੀਗਾ ਕਿ ਉਹ ਲੜਕਾ 2 ਦਿਨ ਵਾਸਤੇ ਆਇਆ ਹੋਇਆ। ਅੱਗੇ ਵੀ ਉਹ ਸਾਡੇ ਰਸਤੇ ਦੇ ਮੂਹਰੇ ਦੀ ਨਿਕਲਦੇ ਆ, ਅੱਗੇ ਉਹਨਾਂ ਨੇ ਕੋਈ ਇੱਦਾਂ ਦੀ ਵਾਰਦਾਤ ਨਹੀਂ ਕਰਨੀ ਚਾਹੀ, ਉਸੇ ਦਿਨ ਕਿਉਂ? 2 ਦਿਨ ਲਈ ਉਹ ਬੇਟਾ ਘਰਾਂ ਆਇਆ ਸੀਗਾ, ਉਹ ਤਾਂ ਖੁਦ ਕਹਿ ਰਿਹਾ ਸੀਗਾ ਕਿ ਮੈਂ ਚਲਿਆ ਜਾਂਦਾ, ਚਲਿਆ ਜਾਂਦਾ। ਅਸੀਂ ਉਹਨੂੰ ਰੋਕ ਲਿਆ। ਈਦ ਦੀ ਛੁੱਟੀ ਸੀਗੀ, ਐਤਵਾਰ ਆ ਗਿਆ ਸੀਗਾ ਕਿ ਚੱਲ ਕੋਈ ਗੱਲ ਨਹੀਂ, ਤੂੰ ਛੁੱਟੀ ਤੋਂ ਬਾਅਦ ਚਲਿਆ ਜਾਈਂ। ਬਟ ਸਾਨੂੰ ਅਗਰ ਇੰਨਾ ਪਤਾ ਹੁੰਦਾ ਕਿ ਉਹਨਾਂ ਨੇ ਮੇਰੇ ਬ੍ਰਦਰ ਨਾਲ ਇਹ ਹਾਲ ਕਰਨੇ, ਉਹਦੀ ਸੱਜੀ ਬਾਂਹ ਵੱਢ ਦੇਣੀ ਹੈ, ਕਿ ਅਸੀਂ ਤਾਂ ਉਹਨੂੰ ਰੱਖਣਾ ਹੀ ਨਹੀਂ ਸੀਗਾ ਘਰਾਂ। ਅਸਲ ਛੋਟੀ ਮੋਟੀ ਸਰ ਹੁੰਦੀ ਰਹਿੰਦੀ ਹੈ ਪਿੰਡ ਵਿੱਚ, ਛੋਟੀ ਮੋਟੀਆਂ ਚੱਲਦੀਆਂ ਰਹਿੰਦੀਆਂ, ਬਟ ਇਹ ਨਹੀਂ ਹੁੰਦਾ ਕਿ ਤੁਸੀਂ ਬੰਦੇ ਘਰ ਲੈ ਕੇ ਆ ਜਾਓ, ਮਾਰਨ ਤੱਕ ਚਲਿਆ ਜਾਓ। ਇਹ ਇਹਨਾਂ ਦੇ ਦਿਮਾਗਾਂ ਵਿੱਚ ਚੱਲਦਾ ਪਿਆ।
ਕਿੱਦਾਂ ਦੇ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਦੇ ਹੱਥਾਂ ਵਿੱਚ ਤਲਵਾਰਾਂ ਸੀਗੀਆਂ, ਡੰਡੇ ਸੀਗੇ, ਗੰਡਾਸੀਆਂ ਸੀਗੀਆਂ।
ਕੋਈ ਵੀਡੀਓ ਐਦਾਂ ਦੀ ਜਿਹੜੀ ਸੀਸੀਟੀਵੀ ਕੈਮਰੇ ਰਾਹੀਂ ਬਾਹਰ ਆਈ ਹੋਵੇ ਜਾਂ ਤੁਹਾਨੂੰ ਪਤਾ ਹੋਵੇ ਕਿ ਉਹ ਵੀਡੀਓ ਕਢਵਾ ਲਓ, ਜਾਂ ਤੁਸੀਂ ਕਢਵਾਈਆਂ ਵੀਡੀਓ?
ਅਸਲ 'ਚ ਜਿਹੜੇ ਮਤਲਬ ਮੋਟਰਸਾਈਕਲ, ਮਤਲਬ ਦੱਸ ਰਹੇ ਸੀਗੇ ਕਿ ਮੋਟਰਸਾਈਕਲ 'ਤੇ ਤਿੰਨ ਤਿੰਨ ਜਣੇ ਜਾ ਰਹੇ ਸੀਗੇ। ਸੀਸੀਟੀ ਕੈਮਰੇ ਵਿੱਚ ਇੱਕ ਘਰ ਦਾ ਹੋਇਆ ਵੀ ਹੈ, ਬਟ ਉਹਨਾਂ ਨੇ ਸਾਨੂੰ ਦੇਣ ਤੋਂ ਮਨਾ ਕਰ ਦਿੱਤਾ। ਹੋ ਸਕਦਾ ਕਿ ਉਹਨਾਂ ਨੂੰ ਡਰ ਹੈ ਕਿ ਸਾਨੂੰ ਨਾ ਕਿਤੇ ਉਹ ਕਰਨ, ਅਤੇ ਇਸ ਕਰਕੇ ਸਾਡੇ ਕੋਲ ਉਹ ਚੀਜ਼ ਨਹੀਂ ਹੈਗੀ, ਉਹਨਾਂ ਨੇ ਦਿੱਤੀ ਨਹੀਂ ਹੈਗੀ।
ਜਿੱਦਾਂ ਤੁਸੀਂ ਕਿਹਾ ਕਿ ਸਾਨੂੰ ਵੀ ਡਰ ਲੱਗਦਾ ਬਾਹਰ ਅੰਦਰ ਜਾਣ ਤੋਂ, ਕਾਫੀ ਅਸੀਂ ਲੇਟ ਸੌਂਦੇ ਹਾਂ, ਕਿ ਤੁਸੀਂ ਇੱਕ ਯਾਨੀ ਲੜਕੀ ਹੋ, ਬਾਹਰ ਅੰਦਰ ਜਾਣ ਤੋਂ ਵੀ ਡਰਦੇ ਹੋ, ਕਦੇ ਐਦਾਂ ਦੀ ਕੋਈ ਹੋਰ ਕੋਈ ਗੱਲਬਾਤ ਕੁਛ?
ਸਰ ਵੈਸੇ ਤਾਂ ਸਹੀ ਦੱਸਾਂ, ਇਸੀ ਇੰਸੀਡੈਂਟ ਨੇ ਸਾਨੂੰ ਹਿਲਾ ਦਿੱਤਾ। ਉਸ ਤੋਂ ਪਹਿਲਾਂ ਸਾਡੇ ਕਦੇ ਨਹੀਂ, ਅਸੀਂ ਸੋਚਿਆ ਵੀ ਨਹੀਂ ਸੀਗਾ ਕਿ ਸਾਡੇ ਨਾਲ ਆਉਣ ਵਾਲੇ ਟਾਈਮ 'ਚ ਇਹ ਚੀਜ਼ ਹੋ ਜਾਏਗੀ। ਬਟ ਅਸੀਂ ਖੁਦ ਸ਼ੌਕਡ ਹਾਂ, ਸਾਨੂੰ ਮਤਲਬ ਇਹ ਮੈਂਟਲੀ ਡਿਸਟਰਬ ਹੋ ਚੁੱਕੇ ਹਾਂ। ਅਸਲ 'ਚ ਕੋਈ ਵੀ ਉੱਚੀ ਵੀ ਬੋਲਦਾ, ਘਰ ਵੀ ਬੋਲਦਾ, ਤਾਂ ਅਸੀਂ ਇੰਨੇ ਡਰ ਜਾਂਦੇ ਹਾਂ ਨਾ, ਮਤਲਬ ਸਟੱਡੀ। ਹੁਣ ਦੇਖੋ 10-20 ਦਿਨ ਹੋ ਗਏ ਆ, ਕੋਈ ਕਾਰਵਾਈ ਨਹੀਂ ਹੋਈ। ਉੱਪਰ ਤੋਂ ਸਾਨੂੰ ਥ੍ਰੈਟ ਆਉਂਦੇ ਆ ਕਿ ਅਸੀਂ ਅਗਰ ਬਾਹਰ ਵੀ ਆ ਗਏ ਤਾਂ ਅਸੀਂ ਫੇਰ ਇਹਨਾਂ ਦਾ ਕੁਛ ਨਾ ਕੁਛ ਕਰਾਂਗੇ। ਮਤਲਬ ਇਸ ਤਰੀਕੇ ਦੇ ਸਾਨੂੰ ਹਲੇ ਵੀ ਧਮਕੀਆਂ ਆਉਂਦੀਆਂ ਨੇ ਔਰ ਪੁਲਿਸ ਪ੍ਰਸ਼ਾਸਨ ਇਸ 'ਚ ਕੁਛ ਨਹੀਂ ਕਰਦੀ ਪਈ। ਮਤਲਬ ਇੱਕ ਬੰਦੇ ਨੂੰ ਆਸ ਹੁੰਦੀ ਹੈ ਕਿ ਪੁਲਿਸ ਸਟੇਸ਼ਨ ਜਾ ਕੇ ਉਹਦਾ ਕੁਛ ਨਾ ਕੁਛ ਬਣੇਗਾ, ਬਟ ਇੱਥੇ ਸਾਡੇ ਨਾਲ ਸਾਰਾ ਕੁਛ ਓਪੋਜ਼ਿਟ ਹੀ ਹੋ ਰਿਹਾ ਹੈ।
ਤੁਸੀਂ ਕੀ ਲੱਗਦੇ ਜੀ?
ਮੈਂ ਚਾਚਾ ਲੱਗਦਾ ਜੀ।
ਤੁਹਾਡੇ ਨਾਲ ਵੀ ਕੁੱਟਮਾਰ ਹੋਈ ਹੈ ਜਿੱਦਾਂ ਤਸਵੀਰ ਦੇ ਵਿੱਚ ਹੈ? ਅੱਛਾ, ਤੁਸੀਂ ਥਾਣੇ ਦੇ ਵਿੱਚ ਰਿਪੋਰਟ ਕਰਾਈ ਹੈ, ਹੁਣ ਪ੍ਰਸ਼ਾਸਨ ਕੀ ਕਹਿ ਰਿਹਾ?
ਕੋਈ ਯਾਨੀ ਕਿ ਕੋਈ ਸੁਣਾਈ ਨਹੀਂ ਹੋ ਰਹੀ ਜੀ। ਦੋ ਮੁੰਡੇ ਆ ਜਿਹੜੇ ਉਹਨਾਂ ਨੇ ਚੱਕੇ ਵੀ, ਸਾਨੂੰ ਉਹ ਵੀ ਨਹੀਂ ਪਤਾ ਵੀ ਇਹਨਾਂ ਨੇ ਚੱਕੇ ਵੀ ਜਾਂ ਕਿਤੇ ਐਨ ਸੇਫ ਜਗ੍ਹਾ ਬਿਠਾਲ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਸੇਵਾ ਹੁੰਦੀ ਹੋਵੇ ਇਹਨਾਂ ਦੀ, ਕਿਉਂ ਜਿਸ ਹਿਸਾਬ 'ਤੇ ਉਹਨਾਂ ਨੇ ਪੈਸਾ ਭਰਿਆ ਵਾ, ਹਰ ਇੱਕ ਬੰਦਾ ਨਹੀਂ ਕਿ ਉਹਨਾਂ ਦੀ ਉਹ ਬੋਲੀ ਬੋਲ ਰਿਹਾ, ਸਾਡੇ ਪੱਖ ਦੀ ਕੋਈ ਗੱਲ ਨਹੀਂ ਹੋ ਰਹੀ।
ਅੱਛਾ, ਤੁਸੀਂ ਕਹਿਣਾ ਚਾਹ ਰਹੇ ਹੋ ਕਿ ਉਹ ਦੂਜੀ ਪਾਰਟੀ ਨੇ ਪੈਸਾ ਚੜ੍ਹਾ ਦਿੱਤਾ?
ਚੜ੍ਹਾ ਜੀ ਚੜ੍ਹਾ, ਸਰੇਆਮ ਦਿਖ ਰਿਹਾ। ਕਿਉਂ ਜਦ ਇੱਕ ਬੰਦਾ ਸਰੇਆਮ ਮੁੱਛਾਂ ਸਾਡੇ ਹੱਥ ਮਾ ਤਾਂ ਕੋਈ ਸਾਡਾ ਡੱਕਾ ਵੀ ਨਹੀਂ ਤਾਂ ਜਦੋਂ ਦੱਬਿਆ ਉਹਨਾਂ ਨੇ ਸਾਨੂੰ, ਉਹ ਉਹਨਾਂ ਕੋਲ ਝੂਠੀਆਂ ਹੀ ਪੱਟੀਆਂ ਪਾ ਕੇ ਧੱਕੇ ਵੀਲ ਚੇਅਰਾਂ 'ਤੇ ਬਿਠਾਲ ਬਿਠਾਲ ਕੇ ਇੰਨੇ ਸੀਰੀਅਸ ਬਣਾਏ ਵੀ ਉਹ ਵਿੱਚ ਤਰ੍ਹਾਂ ਬਹੁਤ ਕੁੱਟੇ ਹੁੰਦੇ ਆ। ਹਾਲਾਂਕਿ 30-35 ਬੰਦੇ ਸਾਨੂੰ ਦੋ ਬੰਦਿਆਂ ਨੂੰ ਆ ਕੇ, ਤਿੰਨ ਲੇਡੀਜ਼ ਦੀਆਂ ਘਰਾਂ, 30-35 ਬੰਦਿਆਂ ਨੇ ਸਾਨੂੰ ਕੁੱਟ ਕੇ, ਇਹ ਚੀਜ਼ ਦਾ ਪਤਾ ਵੀ ਤਾਂ ਸਾਨੂੰ ਵੀ ਸਾਡੇ ਕੋਲ ਆਹ ਵਾਪਰਨਾ ਵੀ ਘਰ ਵੜਨਾ ਇਹਨਾਂ ਨੇ।
ਘਰ ਦੇ ਵਿੱਚ ਕਿੰਨੇ ਮੈਂਬਰ ਸੀ ਜਿਸ ਟਾਈਮ ਇਹ ਘਟਨਾ ਵਾਪਰੀ? ਕਦੇ ਕਿਸੇ ਨੇ ਵੀ ਵੀਡੀਓ ਨਹੀਂ ਹੈ? ਕਿਉਂਕਿ ਅਕਸਰ ਹੀ ਅੱਜ ਦੇਖਿਆ ਜਾਂਦਾ ਹੈ ਕਿ ਜਦ ਵੀ ਕੋਈ ਕੁੱਟਮਾਰ ਹੁੰਦੀ ਹੈ ਵੀਡੀਓ ਕਾਫੀ ਸਾਹਮਣੇ ਆਉਂਦੇ। ਇੰਨੇ ਪਰਿਵਾਰਾਂ ਦੇ ਤੁਹਾਡੇ ਸੱਟਾਂ ਲੱਗੀਆਂ ਕਿ ਇੱਕ ਵੀ ਇਹੋ ਜਿਹਾ ਕੋਈ ਸ਼ਖਸ ਨਹੀਂ ਸੀ ਜਿਹਨੇ ਵੀਡੀਓ ਬਣਾਈ? ਕਿਉਂਕਿ ਅੱਜ ਕੱਲ੍ਹ ਦੇਖਿਆ ਜਾਂਦਾ ਕਿ ਬਹੁਤ ਸਾਰੇ ਲੋਕ ਵੀਡੀਓ।
ਮੈਂ ਬਣਾ ਰਹੀ ਸੀਗੀ, ਮੇਰੇ ਚਾਚਾ ਜੀ ਨੇ ਬੋਲਿਆ ਕਿ ਇਹਨਾਂ ਦੀ ਵੀਡੀਓ ਬਣਾਏ, ਸਾਫ਼ ਗੁੰਡਾਗਰਦੀ ਕਰਦੇ ਪਏ, ਕਿਉਂਕਿ ਉਹ ਸਾਡੇ ਲਫ਼ਜ਼ ਸੁਣ ਨਹੀਂ ਰਹੇ ਸੀਗੇ, ਉਹ ਸਾਨੂੰ ਸਿਰਫ ਮਾਰਦੇ ਹੀ ਜਾ ਰਹੇ ਸੀਗੇ। ਜਦੋਂ ਮੈਂ ਬਣਾਉਣ ਲੱਗੀ ਵੀਡੀਓ, ਉਹਦੇ ਵਿੱਚ ਸਭ ਕੁਝ ਕੈਪਚਰ ਹੋ ਗਿਆ ਸੀਗਾ। ਉਹਨਾਂ ਨੇ ਮੇਰਾ ਫੋਨ ਖੋਇਆ, ਮੈਨੂੰ ਵੀ ਮਾਰਿਆ ਉਹਨਾਂ ਨੇ, ਮੈਨੂੰ ਧੱਕਾ ਦਿੱਤਾ ਔਰ ਇੱਥੇ ਤੱਕ ਮਤਲਬ ਇੰਨੀ ਬਦਤਮੀਜ਼ੀ ਉਹਨਾਂ ਨੇ ਆ ਕੇ ਕੀਤੀ। ਉਹ ਮੇਰਾ ਫੋਨ ਖੋਹ ਕੇ ਲੈ ਗਏ ਆ। ਮੈਂ FIR 'ਚ ਇਹ ਚੀਜ਼ ਦਰਜ ਕਰਵਾ ਦਿੱਤੀ ਆਪਣੀ।
ਕਿੰਨੇ ਜੀਆਂ ਦੇ ਤੁਹਾਡੇ ਸੱਟਾਂ ਲੱਗੀਆਂ ਪਰਿਵਾਰ ਦੇ ਵਿੱਚ?
ਸਾਡੇ ਪਰਿਵਾਰ ਵਿੱਚ ਮਤਲਬ ਅਸੀਂ ਹੈਗੇ ਆ ਪੰਜ ਜਣੇ ਹੈਗੇ ਆ ਅਸੀਂ ਜਿਨ੍ਹਾਂ ਦੇ ਸੱਟਾਂ ਲੱਗੀਆਂ। ਬਜ਼ੁਰਗ ਹੈ ਸਾਡੇ ਤਾਇਆ ਜੀ ਹੈ, ਇਹ ਮੈਨੂੰ ਬਚਾਉਣ ਲਈ ਆ ਰਹੇ ਸੀਗੇ, ਇਹਨਾਂ ਦੇ ਵੀ ਉਹਨਾਂ ਨੇ ਮਾਰਿਆ। ਚਾਚਾ ਜੀ ਇਹ ਮੇਰੇ ਤੋਂ ਪਹਿਲਾਂ ਸੀਗੇ, ਇਹਨਾਂ ਨੂੰ ਮਾਰਦੇ ਮਾਰਦੇ ਅੰਦਰ ਤੱਕ ਲੈ ਕੇ ਗਏ ਆ। ਸਾਡੇ ਦਰਵਾਜ਼ਿਆਂ 'ਤੇ ਵੀ ਉਹਨਾਂ ਦੇ ਤਲਵਾਰਾਂ ਦੇ ਨਿਸ਼ਾਨ ਹੈ। ਉਹਨਾਂ ਨੇ ਸਾਡੇ ਬਾਥਰੂਮ ਵੀ ਇੱਥੇ ਤੱਕ ਕਿ ਉਹਨਾਂ ਦੀ ਵੀ ਤੋੜ ਫੋੜ ਕੀਤੀ ਹੈ। ਬਲਜਿੰਦਰ ਦੇ ਮਾਰਨ ਤੋਂ ਬਾਅਦ ਉਹਨਾਂ ਨੇ ਫਿਰ ਸਾਨੂੰ ਲਲਕਾਰੇ ਮਾਰ ਰਹੇ ਸੀਗੇ ਕਿ ਉਹਨਾਂ ਨੂੰ ਕੱਢੋ ਬਾਹਰ। ਗੁਰਮੀਤ ਸਿੰਘ ਚਾਚਾ ਜੀ ਹੈ ਸਾਡੇ, ਉਹਨਾਂ ਨੂੰ ਮਾਰਨ ਦੀ ਉਹ ਸਾਫ਼ ਧਮਕੀ ਦੇ ਰਹੇ ਸੀਗੇ।
ਤੁਸੀਂ ਕੀ ਲੱਗਦੇ ਹੋ ਜੀ?
ਮੈਂ ਜੀ ਉਹਨਾਂ ਦੀ ਮੰਮੀ ਲੱਗਦੀ ਹਾਂ ਜਿਹਨਾਂ ਦੀ ਬਾਂਹ ਕੱਟੀ ਆ, ਮੇਰਾ ਬੇਟਾ ਹੈ ਉਹ। ਹਾਂਜੀ, ਉਹਨਾਂ ਨੂੰ ਮੈਂ ਬਹੁਤ ਤਰਲੇ ਮਿੰਨਤਾਂ ਕਰੀਆਂ ਵੀ ਮੇਰੇ ਬੇਟੇ ਨੂੰ ਛੱਡ ਦਿਓ, ਛੱਡ ਦਿਓ, ਪਰ ਉਹ ਨਾ ਤਲਵਾਰ ਗਲਬਾਰ ਕਰੀ ਹੋ ਗਏ। ਮੇਰੇ ਬੇਟੇ ਦੀ ਬਾਂਹ ਲਟਕ ਗਈ ਸੀ, ਮੇਰੇ ਤੋਂ ਦੇਖ ਨਹੀਂ ਹੋਈ। ਫਿਰ ਮੈਂ ਰੌਲਾ ਪਾਇਆ ਉਹਨਾਂ ਨੂੰ ਵੀ ਮੇਰਾ ਬੇਟਾ ਮਾਰਤਾ ਮਾਰਤਾ। ਉਹ ਪਤਾ ਨਹੀਂ ਮੇਰੇ ਬੇਟੇ ਨੇ ਉਹਨਾਂ ਨੂੰ ਕਿੱਥੇ ਤੇ ਲੱਭ ਗਿਆ। ਉਹ ਲੁਕਦਾ ਲੁਕ ਆਪਣੀ ਜਾਨ ਬਚਾਉਂਦਾ ਬਚਾਉਂਦਾ ਉਹ ਕਮਰੇ ਵਿੱਚ ਗਿਆ, ਉਹਨਾਂ ਨੇ ਉੱਥੇ ਵੀ ਲੱਭ ਲਿਆ। ਮੈਂ ਆਪਣੇ ਘਰ ਵਾਲੇ ਨੂੰ ਅੰਦਰਲੀ ਕੁੰਡੀ ਲਾਤੀ, ਮੈਂ ਕਿਹਾ ਤੁਸੀਂ ਬਾਹਰ ਨਾ ਆਇਓ, ਤੁਹਾਨੂੰ ਮਾਰ ਦੇਣਗੇ ਉਹ। ਇਹਨਾਂ ਨੂੰ ਮੈਂ ਅੰਦਰ ਛੁਪਾ ਦਿੱਤਾ।
ਅੱਛਾ, ਫਿਰ ਹੁਣ ਤੁਹਾਡਾ ਬੇਟਾ ਕਿੱਥੇ ਹੈ? ਹਸਪੀਟਲ ਦੇ ਵਿੱਚ ਹੈ?
ਮੇਰਾ ਬੇਟਾ PGI hospital ਵਿੱਚ ਆ। ਉਹਨਾਂ ਦੇ 2 ਆਪਰੇਸ਼ਨ ਹੋਏ ਆ, ਹੁਣ ਪਲਾਸਟਿਕ ਸਰਜਰੀ ਹੋਈ ਉਹਨਾਂ ਦੀ ਬਾਂਹ ਦੀ। ਵੈਸੇ 8-9 ਮਹੀਨੇ ਡਾਕਟਰ ਨੇ ਕਿਹਾ ਵੀ ਇਹ ਹੱਥ ਜਮ੍ਹਾਂ ਬਿਲਕੁਲ ਹਿਲਾ ਨਹੀਂ ਸਕਦੇ, ਮੂਵਮੈਂਟ ਨਹੀਂ ਕਰ ਸਕਦਾ।
ਮੂਵਮੈਂਟ ਨਹੀਂ ਕਰ ਸਕਦਾ।
ਸੱਜੀ ਬਾਂਹ ਕੱਟੀ ਆ, ਮੇਰਾ ਬੇਟਾ ਕਾਸੀ ਜੋਗਾ ਨਹੀਂ ਉਹਨਾਂ ਨੇ ਛੱਡਿਆ।
ਅੱਛਾ, ਹੁਣ ਮੰਗ ਕੀ ਹੈ ਤੁਹਾਡੇ ਪਰਿਵਾਰ ਵੱਲੋਂ, ਕੀ ਪ੍ਰਸ਼ਾਸਨ ਨੂੰ ਕੀ ਮੰਗ ਹੈ?
ਇਨਸਾਫ ਮਿਲਿਆ ਜਾਵੇ, ਸਾਰੀ ਬਣਦੀ ਧਾਰਾ ਲਾਈ ਜਾਵੇ, ਜੋ ਸਾਨੂੰ ਅਸੀਂ ਚਾਹੁੰਦੇ ਹਾਂ ਉਹ ਕਰਿਆ ਜਾਵੇ ਉਹਨਾਂ ਨਾਲ।
ਬਣਦੀ ਧਾਰਾਵਾਂ ਲਗਾਈਆਂ ਜਾਣ।
ਸਾਨੂੰ ਹੁਣ ਵੀ ਖਤਰਾ ਮੇਰਾ, ਮੈਂ ਆਪਣੇ ਘਰ ਵਾਲੇ ਨੂੰ ਹੁਣ ਵੀ ਬਾਹਰ ਨਹੀਂ ਕੱਢ ਸਕਦੀ। ਇਹਨਾਂ ਨੂੰ ਜਾਨ 'ਤੇ ਮਾਰਨ ਦਾ ਉਹਨਾਂ ਨੇ ਧਮਕੀ ਦਈ ਹੋਈ ਹੈ ਸਾਨੂੰ। ਸਾਨੂੰ ਬਹੁਤ ਖਤਰਾ ਹੈ। ਮੇਰਾ ਛੋਟਾ ਬੇਟਾ ਪੜ੍ਹਨ ਜਾਂਦਾ, ਸਾਨੂੰ ਇਹ 'ਤੇ ਵੀ ਖਤਰਾ ਵੀ ਕਿਤੇ ਇਹਦੇ ਪਰ ਨਾ ਵਾਰ ਕਰਨ ਉਹ ਬਾਹਰ।
ਥਾਣੇ ਵਾਲਿਆਂ ਨੇ ਕੋਈ ਤੁਹਾਨੂੰ ਕੋਈ ਗੱਲਬਾਤ ਆਖੀ ਹੈ, ਕੁਝ ਕਿਹਾ ਹੈ? ਪ੍ਰਸ਼ਾਸਨ ਵੱਲੋਂ ਕਿਸੇ ਅਫਸਰ ਨਾਲ ਗੱਲਬਾਤ ਹੋਈ ਹੋਵੇ?
ਉਹ ਸਾਡੇ ਸਾਹਮਣੇ ਤਾਂ ਉਹਨਾਂ ਨੇ ਕੋਈ ਇੱਦਾਂ ਦੀ ਗੱਲ ਨਹੀਂ ਕਹੀ। ਮੀਡੀਆ ਜੋ ਵੀ ਹੈਗਾ, ਮੀਡੀਆ ਨੂੰ ਹੀ ਕਹਿ ਰਹੇ ਆ ਕਿ ਅਸੀਂ ਇੱਕ ਧਾਰਾ ਲਗਾਈ ਹੋਈ ਆ, ਅਤੇ ਉਸ ਤੋਂ ਬਾਅਦ ਜੋ ਬਣਦੀ ਕਾਰਵਾਈ ਆ ਉਹ ਕਰ ਨਹੀਂ ਰਹੇ ਹੈਗੇ ਅਸਲ 'ਚ।
ਕਿੰਨੇ ਬੰਦਿਆਂ ਤੇ ਧਾਰਾਵਾਂ ਲਾਈਆਂ ਨੇ ਤੇ ਕਿੰਨੇ ਬੰਦੇ ਉਹਨਾਂ ਨੇ ਕਾਬੂ ਕੀਤੇ ਆ?
ਮੰਨੋਗੇ ਨਹੀਂ, ਸਾਡੇ ਜਿਹੜੇ ਪਿੰਡ ਦੇ ਆ ਉਹ ਤਾਂ 12 13, 12 13 ਵਿੱਚੋਂ ਸਿਰਫ ਦੋ ਬੰਦੇ ਉਹਨਾਂ ਨੇ ਚੱਕੇ ਆ, ਉਹ ਵੀ ਹੌਸਪੀਟਲ 'ਚੋਂ। ਉਸ ਤੋਂ ਬਾਅਦ ਉਹਨਾਂ ਨੇ ਅੱਜ 20 ਦਿਨ ਹੋਣੇ ਵਾਲੇ ਆ, ਉਸ ਤੋਂ ਬਾਅਦ ਉਹਨਾਂ ਦੀ ਕੋਈ ਕਾਰਵਾਈ ਨਹੀਂ ਹੈਗੀ, ਜਿੱਦਾਂ ਉਹਨਾਂ ਨੇ ਬੰਦੇ ਕਰ ਦਿੱਤੀ ਹੈ ਕਾਰਵਾਈ ਆਪਣੀ ਕਰਨੀ। ਔਰ ਜਿਹੜੇ ਸਾਡੇ ਦੂਸਰੇ ਪਾਰਟੀ ਵਾਲੇ ਆ, ਉਹਨਾਂ ਨੇ ਜ਼ਮਾਨਤਾਂ ਲਗਾਉਣੀਆਂ ਵੀ ਸ਼ੁਰੂ ਕਰ ਦਿੱਤੀਆਂ ਬਿਨਾਂ ਬਾਕੀ ਚੱਕੇ ਤੋਂ ਬਿਨਾਂ ਹੀ। ਜਿਹੜੇ ਦੋ ਫੜੇ ਹੋਏ ਆ, ਉਹਨਾਂ ਦੀ ਜ਼ਮਾਨਤਾਂ 'ਤੇ ਉਹਨਾਂ ਨੇ ਆਪਣਾ ਫੋਕਸ ਕਰਿਆ ਹੋਇਆ ਏ। ਹੁਣ ਪਤਾ ਨਹੀਂ ਇਹ ਕੀ ਕਰਨਗੇ, ਕੀ ਨਹੀਂ ਕਰਨਗੇ, ਸਾਨੂੰ ਨਹੀਂ ਇਸ ਚੀਜ਼ ਬਾਰੇ।
ਹੁਣ ਮੰਗ ਕੀ ਹੈ ਤੁਹਾਡੀ ਜਿਹੜੀ ਪ੍ਰਸ਼ਾਸਨ?
ਸਾਡੀ ਮੰਗ ਇਹ ਹੈ ਸਰ ਕਿ ਬਣਦੀ ਧਾਰਾਵਾਂ ਲਗਾਈਆਂ ਜਾਣ, ਠੀਕ ਹੈ ਨਾ? ਅਸੀਂ ਖੁਦ ਇੰਨੇ ਡਰੇ ਹੋਏ ਆ। ਇਹਨਾਂ ਨੂੰ ਅਸਲ 'ਚ ਪਤਾ ਤਾਂ ਲੱਗੇ ਕਿ ਕਿਸੇ ਦੇ ਘਰ ਵਿੱਚ ਜਾ ਕੇ ਕਿੱਦਾਂ ਹਮਲੇ ਕੀਤੇ ਜਾਂਦੇ ਆ। ਅਗਰ ਇਹ ਹੁਣ ਨਹੀਂ ਪੁਲਿਸ ਪ੍ਰਸ਼ਾਸਨ ਹੁਣ ਨਹੀਂ ਉਹਨਾਂ ਨੂੰ ਇਸ ਚੀਜ਼ 'ਚ ਕਾਬੂ ਕਰਦੀ, ਤਾਂ ਕੱਲ੍ਹ ਕਲਾ ਨੂੰ ਆਉਣ ਵਾਲੇ ਟਾਈਮ 'ਚ ਵੀ ਸਾਨੂੰ ਡਰ ਹੈ ਸਰ ਇਸ ਚੀਜ਼ ਦਾ ਕਿ ਆਉਣ ਵਾਲੇ ਟਾਈਮ 'ਚ ਸਾਡਾ ਕੁਛ ਹੋਰ ਨੁਕਸਾਨ ਕਰਨਗੇ।
ਸੋ ਤੁਸੀਂ ਦੇਖਿਆ ਜੀ, ਆਪਾਂ ਇੱਕ ਪੀੜਤ ਪਰਿਵਾਰ ਦੇ ਨਾਲ ਗੱਲਬਾਤ ਕਰਾਈ ਹੈ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਨਿੱਤ ਵੀਡੀਓ ਆਉਂਦੀਆਂ ਨੇ ਕੁੱਟਮਾਰ ਦੀਆਂ, ਇਹੀ ਪੀੜਤ ਇੱਕ ਪਰਿਵਾਰ ਹੈ ਜਿੱਥੇ ਇੱਕ ਲਾਂਡਰਾਂ ਦੇ ਨੇੜੇ ਪਿੰਡ ਕੈਲੋਂ ਹੈ, ਉੱਥੇ ਦਾ ਇੱਕ ਪਰਿਵਾਰ ਹੈ ਜਿੱਥੇ ਕਹਿੰਦੇ ਨੇ ਕਿ ਪਿੰਡ ਵਾਸੀਆਂ ਵੱਲੋਂ ਹੀ ਕੁਝ ਬਾਹਰ ਦੇ ਅਣਪਛਾਤੇ ਲੋਕਾਂ ਵੱਲੋਂ ਉਹਨਾਂ ਦੇ ਨਾਲ ਕੁੱਟਮਾਰ ਹੋਈ ਹੈ। ਹਾਲਾਂਕਿ ਪ੍ਰਸ਼ਾਸਨ ਨੇ ਦੋ ਲੋਕਾਂ ਤੇ FIR ਵੀ ਦਰਜ ਕੀਤੀ ਹੈ, ਪਰ ਹਜੇ ਵੀ ਕਹਿੰਦੇ ਨੇ ਕਿ ਪੂਰੀ ਤਰ੍ਹਾਂ ਉਹਨਾਂ ਤੇ ਧਾਰਾਵਾਂ ਨਹੀਂ ਲੱਗੀਆਂ ਤੇ ਕੁਝ ਲੋਕ ਕਾਬੂ ਨਹੀਂ ਆ ਰਹੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ channel sattrang kuts ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲੈਣ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਬਲਵਿੰਦਰ ਆਰਿਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।